ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਫੀਮ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ, ਕਿਵੇਂ ਅਫੀਮ ਮਨੁੱਖ ਦੇ ਜਿਹੜਾ ਸੰਪਰਕ ਦੇ ਵਿੱਚ ਆਈ ਤੇ ਕਿਵੇਂ ਅਫੀਮ ਭਾਰਤ ਦੇ ਵਿੱਚ ਆਈ। ਜੇਕਰ ਤੁਸੀਂ ਇਹਦਾ ਇਤਿਹਾਸ ਸੁਣੋਗੇ ਤਾਂ ਹੈਰਾਨ ਹੀ ਰਹਿ ਜਾਓਗੇ। ਮੁਗਲਾਂ ਤੋਂ ਲੈ ਕੇ ਤਾਲਿਬਾਨ ਤੱਕ ਅਫੀਮ ਦਾ ਇਤਿਹਾਸ ਜਿਹੜਾ ਉਹ ਬਹੁਤ ਵੱਡਾ ਕਿਵੇਂ ਬਣ ਗਿਆ। ਅਫੀਮ ਦੇ ਉੱਪਰ ਇੱਕ ਕਿਤਾਬ ਹੈ ਜਿਸ ਦਾ ਨਾਂ ਹੈਗਾ ਸਮੋਕ ਐਂਡ ਐਸ਼ਸ। ਇਸ ਦੇ ਲੇਖਕ ਅਮਿਤਾਭ ਘੋਸ਼ ਲਿਖਦੇ ਹਨ ਕਿ ਅਫੀਮ ਦੇ ਫੁੱਲ ਦਾ ਅਜੀਬ ਰਿਸ਼ਤਾ ਇਨਸਾਨ ਦੇ ਨਾਲ ਬਣਿਆ ਹੋਇਆ ਹੈ ਤੇ ਇਸ ਦੀ ਕੈਮਿਸਟਰੀ ਹੀ ਇੱਦਾਂ ਦੀ ਹੈਗੀ ਆ ਕਿ ਇਨਸਾਨ ਨੂੰ ਸਦੀਆਂ ਤੋਂ ਜਿਹੜਾ ਉਗਾ ਰਿਹਾ ਹੈ। ਸ਼ਾਇਦ ਇਹੀ ਵਜ੍ਹਾ ਹੈਗੀ ਹੈ ਕਿ ਅਫੀਮ ਦੀ ਜਿਹੜੀ ਕੋਈ ਵੀ ਜੰਗਲੀ ਕਿਸਮ ਨਹੀਂ ਪਾਈ ਜਾਂਦੀ। ਇਸ ਨੂੰ ਹਮੇਸ਼ਾ ਮਨੁੱਖ ਨੇ ਹੀ ਉਗਾਇਆ ਹੈ, ਪਰ ਚਿੰਤਾ ਵਾਲੀ ਗੱਲ ਇਹ ਹੈ ਕਿ ਆਪਦੀ ਬਰਬਾਦੀ ਦੇ ਲਈ ਹੀ ਉਗਾਇਆ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਫੀਮ ਦੇ ਇਤਿਹਾਸ ਦੀ, ਵੀ ਇਹ ਕਦੋਂ ਭਾਰਤ ਦੇ ਵਿੱਚ ਆਇਆ ਤੇ ਇਸ ਦਾ ਸਫ਼ਰ ਕਿੱਦਾਂ ਦਾ ਰਿਹਾ। ਅਫੀਮ ਜਾਣੀ ਕਿ ਪੋਪੀ, ਇਸ ਨੂੰ ਕੌਣ ਨਹੀਂ ਜਾਣਦਾ? ਇਹ ਇੱਕ ਅਜਿਹਾ ਪੌਦਾ ਹੈ ਜੋ ਦੁਨੀਆ ਵਿੱਚ ਸਭ ਤੋਂ ਨਸ਼ੀਲਾ ਪਦਾਰਥ ਉਹ ਪੈਦਾ ਕਰਦਾ ਹੈਗਾ। ਵੈਸੇ ਤਾਂ ਅਫੀਮ ਨਸ਼ੇ ਦੇ ਲਈ ਬਦਨਾਮ ਹੈਗੀ ਆ, ਪਰ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਮੈਡੀਸਨ ਗੁਣ ਵੀ ਜਿਹੜੇ ਮੌਜੂਦ ਹੈਗੇ ਆ। ਅਫੀਮ ਤੋਂ ਬਹੁਤ ਸਾਰੀਆਂ ਦਵਾਈਆਂ ਵੀ ਬਣਦੀਆਂ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਅਫੀਮ ਉਨੀ ਹੀ ਪੁਰਾਣੀ ਹੈਗੀ ਹੈ ਜਿੰਨੀ ਕਿ ਮਨੁੱਖ? ਅੱਜ ਤੋਂ 10,000 ਸਾਲ ਪਹਿਲਾਂ ਜਦੋਂ ਇਨਸਾਨ ਨੇ ਖੇਤੀ ਸ਼ੁਰੂ ਕੀਤੀ ਸੀਗੀ, ਪਸ਼ੂ ਪਾਲਣ ਸ਼ੁਰੂ ਕੀਤੀ ਸੀਗੀ, ਤੇ ਉਦੋਂ ਤੋਂ ਹੀ ਜਿਹੜੀ ਹੈ ਸ਼ੁਰੂ ਅਫੀਮ ਦੀ ਖੇਤੀ ਵੀ ਹੋ ਗਈ ਸੀਗੀ। ਤੇ ਅਫੀਮ ਤੇ ਇਨਸਾਨ ਨਾਲ ਰਿਸ਼ਤਿਆਂ ਦੀ ਵੀ ਸਵਿਟਜ਼ਰਲੈਂਡ ਵਿੱਚ, ਸਪੇਨ, ਜਰਮਨੀ ਆਦਿ ਦੇਸ਼ਾਂ ਦੇ ਵਿੱਚ ਅੱਜ ਤੋਂ 10,000 ਸਾਲ ਪਹਿਲਾਂ ਦੇ ਅਵਸ਼ੇਸ਼ ਪਾਏ ਜਾਂਦੇ ਆ ਕਿ ਇੱਥੇ ਅਫੀਮ ਉਗਾਈ ਜਾਂਦੀ ਸੀਗੀ ਤੇ ਇਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਅਫੀਮ ਦੀ ਖੇਤੀ ਵੀ ਕੀਤੀ ਜਾਂਦੀ ਸੀਗੀ। ਅਫੀਮ ਦਾ ਜ਼ਿਕਰ ਲਗਭਗ ਹਰ ਇੱਕ ਸੱਭਿਅਤਾ ਦੇ ਵਿੱਚ ਜਿਹੜਾ ਉਹ ਮਿਲਦਾ ਹੈਗਾ। ਤੇ ਅਫੀਮ ਦੇ ਇੱਕ ਨਾ ਬਹੁਤ ਜਿਹੜੇ ਪੁਰਾਣੇ ਹਕੀਮ ਸੀਗੇ ਜਿਨ੍ਹਾਂ ਦਾ ਨਾਂ ਸੀਗਾ ਹਿਪੋਕਰੇਟਸ, ਐਂ ਜਿਹੇ ਕੁਛ ਨਾਂ ਸੀਗਾ, ਤੇ ਜਿਨ੍ਹਾਂ ਨੂੰ ਕਿ ਫਾਦਰ ਆਫ ਮੈਡੀਸਨ ਵੀ ਕਿਹਾ ਜਾਂਦਾ ਸੀਗਾ, ਤੇ ਇਹਨਾਂ ਦੀ ਲਿਖੀ ਹੋਈ ਸ਼ਪਥ ਹਰ ਇੱਕ ਡਾਕਟਰ ਲੈਂਦਾ, ਤੇ ਉਹਨਾਂ ਨੇ ਵੀ ਅਫੀਮ ਦਾ ਜ਼ਿਕਰ ਇੱਕ ਕਾਰਗਰ ਦਵਾਈ ਦੇ ਰੂਪ ਵਿੱਚ ਜਿਹੜਾ ਉਹ ਕੀਤਾ ਹੈਗਾ। ਤੇ ਭਾਰਤ ਦੇ ਨਾਲ ਨਾਲ ਗ੍ਰੀਸ ਆਦਿ ਵਰਗੇ ਹੋਰਨਾਂ ਦੇਸ਼ਾਂ ਦੇ ਵਿੱਚ ਅਫੀਮ ਦੀ ਵਰਤੋਂ ਜਿਹੜੀਆਂ ਦਵਾਈਆਂ ਦੇ ਰੂਪ ਵਿੱਚ ਕੀਤੀ ਜਾਂਦੀ ਹੈਗੀ। ਤੇ ਹੁਣ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਅਫੀਮ ਭਾਰਤ ਦੇ ਵਿੱਚ ਪਹੁੰਚੀ। ਤੇ ਭਾਰਤ ਵਿੱਚ ਅਫੀਮ ਦੀ ਜਾਣਕਾਰੀ ਦੋ ਕਿਤਾਬਾਂ ਤੋਂ ਮਿਲਦੀ ਹੈ। 10ਵੀਂ ਸ਼ਤਾਬਦੀ ਦੀ ਧਨ ਮੰਤਰੀ ਦੀ ਨਿਘਟੂ ਅਤੇ ਦੂਸਰੀ ਅਕਬਰ ਦੇ ਸ਼ਾਸਨ ਕਾਲ ਵਿੱਚ ਅਬੁਲ ਫਜ਼ਲ ਦੁਆਰਾ ਜਿਹੜੀ ਲਿਖੀ ਗਈ ਆਈਨ ਅਕਬਰੀ। ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਕਿਤਾਬ ਹੈਗੀ ਆ ਸਦਰ ਸਾਹਿਤ, ਇਸ ਕਿਤਾਬ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਅਫੀਮ ਦਾ ਪ੍ਰਯੋਗ ਦਵਾ ਜਾਂ ਕੁਕਰਮਕਾਂਡ ਤੱਕ ਜਿਹੜਾ ਉਹ ਸੀਮਤ ਸੀਗਾ। ਪਰ ਫਿਰ ਵੀ ਜੇ ਆਪਾਂ ਮੁਗਲਾਂ ਦੇ ਜ਼ਮਾਨੇ ਦੇ ਵਿੱਚ ਅਫੀਮ ਦੀ ਖੇਤੀ ਨੂੰ ਵਧਾ ਚੜ੍ਹਾ ਕੇ ਕੀਤਾ ਜਾਂਦਾ ਸੀਗਾ, ਅਤੇ ਇਸ ਦਾ ਅਸਲ ਕਾਰਨ ਸੀਗਾ ਕਿ ਬਾਦਸ਼ਾਹ ਜਿਹੜੇ ਉਸ ਸਮੇਂ ਦੇ ਖੁਦ ਅਫੀਮ ਦੇ ਦੀਵਾਨੇ ਹੁੰਦੇ ਸੀਗੇ। ਫਿਰ ਚਾਹੇ ਉਹ ਬਾਬਰ ਹੋਵੇ, ਹਿਮਾਯੂ ਹੋਵੇ ਜਾਂ ਅਕਬਰ ਹੋਵੇ ਜਾਂ ਫਿਰ ਜਹਾਂਗੀਰ ਹੋਵੇ। ਜਹਾਂਗੀਰ ਤਾਂ ਅਫੀਮ ਦਾ ਜਿਹੜਾ ਬਹੁਤ ਵੱਡਾ ਸ਼ੌਂਕੀ ਹੁੰਦਾ ਸੀਗਾ। ਅਸਲ ਦੇ ਵਿੱਚ ਜਹਾਂਗੀਰ ਨੂੰ ਸ਼ਰਾਬ ਦੀ ਬਹੁਤ ਵੱਡੀ ਲਤ ਸੀਗੀ ਅਤੇ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਜਹਾਂਗੀਰ ਨੇ ਸ਼ਰਾਬ ਪੀਣ ਦੀ ਆਦਤ ਨੂੰ ਆਪਦੀ ਨੂੰ ਛੱਡਿਆ ਨਹੀਂ ਗਾ। ਤਾਂ ਫਿਰ ਕਿਸੇ ਸ਼ੁਭ ਚਿੰਤਕ ਨੇ ਸਲਾਹ ਦਿੱਤੀ ਕਿ ਜਹਾਂਗੀਰ ਨੂੰ ਵੀ ਜ਼ਹਿਰ ਨੂੰ ਜ਼ਹਿਰ ਹੀ ਕੱਟਦਾ, ਤਾਂ ਸ਼ਰਾਬ ਨੂੰ ਛੁਡਾਉਣ ਦੇ ਲਈ ਜਹਾਂਗੀਰ ਨੂੰ ਅਫੀਮ ਖਵਾਇਆ ਕਰੋ। ਪਰ ਅਫੀਮ ਦੇ ਨਾਲ ਜਹਾਂਗੀਰ ਨੇ ਸ਼ਰਾਬ ਤਾਂ ਨਹੀਂ ਛੱਡੀ ਸੀਗੀ ਅਤੇ ਉਹ ਅਫੀਮ ਦਾ ਜਿਹੜਾ ਆਦੀ ਹੋਰ ਹੋ ਗਿਆ ਸੀਗਾ। ਹੁਣ ਜਿਹੜਾ ਰਾਜਾ ਸੀਗਾ ਜਹਾਂਗੀਰ, ਉਹ ਦਿਨ ਦੇ ਵਿੱਚ ਤਿੰਨ ਤਿੰਨ ਵਾਰੀ ਜਿਹੜਾ ਉਹ ਅਫੀਮ ਖਾਂਦਾ ਹੁੰਦਾ ਸੀਗਾ ਅਤੇ ਮੁਗਲਾਂ ਦੇ ਸਮੇਂ ਅਫੀਮ ਦੀ ਖੇਤੀ ਦੇ ਉੱਪਰ ਬਾਦਸ਼ਾਹ ਦਾ ਜਿਹੜਾ ਅਧਿਕਾਰ ਹੁੰਦਾ ਸੀਗਾ, ਜਾਣੀ ਕਿ ਕੌਣ ਕਿੰਨੀ ਖੇਤੀ ਕਰ ਸਕਦਾ ਅਤੇ ਇਸ ਦਾ ਫੈਸਲਾ ਜਿਹੜਾ ਰਾਜ ਦਰਬਾਰ ਵਿੱਚ ਹੀ ਕੀਤਾ ਜਾਂਦਾ ਹੁੰਦਾ ਸੀਗਾ ਅਤੇ ਉਸ ਸਮੇਂ ਵੀ ਕੰਟਰੋਲ ਜਿਹੜਾ ਸ਼ਾਸਨ ਦੇ ਹੱਥ ਵਿੱਚ ਹੀ ਹੁੰਦਾ ਸੀਗਾ। ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਆਪਾਂ ਗੱਲ ਕਰੀਏ ਤਾਂ ਉਤਪਾਦਨ ਤੋਂ ਇਲਾਵਾ ਸੋਰੀ, ਉਤਪਾਦਨ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਡਿਸਟਰੀਬਿਊਟਨ ਦਾ ਜਿਹੜਾ ਕਿੰਨਾ ਕੁ ਕੰਟਰੋਲ ਵੀ ਜਿਹੜਾ ਉਹ ਅੱਜ ਸੱਤਾ ਦੇ ਕੋਲ ਹੀ ਹੁੰਦਾ। ਮੁਗਲਾਂ ਦੀ ਕਮਾਈ ਦਾ ਜਿਹੜਾ ਇੱਕ ਵੱਡਾ ਜ਼ਰੀਆ ਉਸ ਟਾਈਮ 'ਤੇ ਅਫੀਮ ਹੁੰਦੀ ਸੀਗੀ। ਜਿਵੇਂ ਕਿ ਮੁਗਲ ਕਮਜ਼ੋਰ ਹੁੰਦੇ ਗਏ, ਅੱਗੇ ਚੱਲ ਕੇ ਉਹਨਾਂ ਦਾ ਅਫੀਮ ਦੀ ਖੇਤੀ ਉੱਪਰ ਕੰਟਰੋਲ ਵੀ ਜਿਹੜਾ ਹੌਲੀ ਹੌਲੀ ਘਟਦਾ ਗਿਆ। ਹਾਲਾਂਕਿ ਖੇਤੀ ਜਾਰੀ ਰਹੀ, ਪਰ ਮੁਗਲਾਂ ਦੇ ਹੱਥ ਵਿੱਚੋਂ ਜਿਹੜੀ ਉਹ ਪਾਵਰ ਘਟਦੀ ਗਈ ਅਤੇ 70 ਦੇ ਦਸ਼ਕ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਅਫੀਮ ਦੀ ਖੇਤੀ ਦੇ ਉੱਪਰ ਅੰਗਰੇਜ਼ਾਂ ਦਾ ਜਿਹੜਾ ਆਪਣਾ ਕੰਟਰੋਲ ਜਿਹੜਾ ਉਹ ਕਰਨ ਲੱਗ ਪਏ ਸੀਗੇ। ਇਸ ਤੋਂ ਬਾਅਦ ਹੀ ਅਫੀਮ ਦੀ ਜਿਹੜੀ ਆ ਅਸਲੀ ਖੇਲ ਸ਼ੁਰੂ ਹੋਇਆ ਸੀਗਾ। ਅੰਗਰੇਜ਼ ਆ ਜਿਹੜੀ ਅਫੀਮ ਤੋਂ ਹੋਣ ਵਾਲੇ ਮੁਨਾਫੇ ਨੂੰ ਚੰਗੀ ਤਰ੍ਹਾਂ ਸਮਝ ਗਏ ਸੀਗੇ ਕਿ ਵੀ ਇਹਨਾਂ ਦਾ ਕੀ ਮੁਨਾਫਾ ਹੈਗਾ। ਫਿਰ ਈਸਟ ਇੰਡੀਆ ਕੰਪਨੀ ਨੇ ਜਿਹੜਾ ਅਫੀਮ ਦੀ ਇੱਕ ਮੋਨੋਪੋਲੀ ਜਿਹੜੀ ਬਣਾਈ ਅਤੇ ਉਹ ਅਫੀਮ ਦੀ ਖੇਤੀ ਦੇ ਲਈ ਕਿਸਾਨਾਂ ਨੂੰ ਜਿਹੜਾ ਲੱਭਣ ਲੱਗ ਗਏ, ਲੁਭਾਉਣ ਲੱਗ ਗਏ ਅਤੇ ਅੰਗਰੇਜ਼ ਕਿਸਾਨਾਂ ਨੂੰ ਘੱਟ ਕਿਸ਼ਤਾਂ ਦੇ ਉੱਪਰ ਜਿਹੜਾ ਉਹ ਵਿਆਜ ਦਿੰਦੇ ਅਤੇ ਖਰੀਦ ਤੋਂ ਪਹਿਲਾਂ ਹੀ ਫਸਲ ਦਾ ਜਿਹੜਾ ਉਹ ਦਾਮ ਦੇ ਕੇ ਜਿਹੜਾ ਦਾਮ ਨੂੰ ਜਿਹੜਾ ਉਹ ਕਿਸਾਨਾਂ ਨੂੰ ਵੰਡ ਦਿੰਦੇ ਹੁੰਦੇ ਸੀਗੇ। ਅਤੇ ਇਸ ਤੋਂ ਬਾਅਦ ਜਿਹੜਾ ਉਹ ਜ਼ਮੀਨਦਾਰਾਂ ਨੇ ਉਹਨਾਂ ਕਿਸਾਨਾਂ ਨੂੰ ਜਿਹੜਾ ਫਸਲ ਉਗਾਉਣ ਲਈ ਮਜਬੂਰ ਕੀਤਾ ਅਤੇ ਜਿਨ੍ਹਾਂ ਕੋਲ ਕਿ ਜ਼ਮੀਨ ਵੀ ਨਹੀਂ ਹੁੰਦੀ ਸੀਗੀ। ਅਤੇ ਅੰਗਰੇਜ਼ਾਂ ਦੇ ਸਮੇਂ ਜੇ ਆਪਾਂ ਗੱਲ ਕਰੀਏ ਤਾਂ ਅਫੀਮ ਦਾ ਉਤਪਾਦਨ ਇੰਨਾ ਵਧਿਆ ਕਿ 1770 ਤੱਕ ਜਿਹੜਾ ਇਹਦਾ ਉਤਪਾਦਨ ਸੀਗਾ ਉਹ ਦੋ ਗੁਣਾ ਹੋ ਗਿਆ ਸੀਗਾ। ਅਤੇ ਸ਼ੁਰੂ ਵਿੱਚ ਤਾਂ ਕਿਸਾਨਾਂ ਨੂੰ ਇਹ ਖੇਤੀ ਬਹੁਤ ਵਧੀਆ ਲੱਗੀ, ਕਿਉਂਕਿ ਇਸ ਵਿੱਚ ਜਿਹੜਾ ਉਹ ਪੈਸਾ ਚੰਗਾ ਸੀਗਾ। ਇਸ ਕਰਕੇ ਹੀ ਅਫੀਮ ਦੀ ਖੇਤੀ 'ਤੇ ਜਿਹੜਾ ਉਹ ਜ਼ਿਆਦਾ ਜ਼ੋਰ ਪਾਇਆ ਜਾਂਦਾ ਹੁੰਦਾ ਸੀਗਾ। ਪਰ ਛੇਤੀ ਹੀ ਇਸ ਦੇ ਜਿਹੜਾ ਨੁਕਸਾਨ ਜਿਹੜੇ ਨਜ਼ਰ ਆਉਣ ਲੱਗ ਗਏ ਸੀਗੇ। ਅਫੀਮ ਦੀ ਖੇਤੀ ਦੇ ਨਾਲ ਭਾਰੀ ਜਿਹੜੀ ਇੱਕ ਫਸਲ ਸੀਗੀ, ਜਿਹੜੀ ਖੇਤ ਸੀਗੇ, ਭਾਰੀ ਫਸਲ ਦੇ ਨਾਲ ਜਿਹੜਾ ਉਹ ਖੇਤ ਜਿਹੜਾ ਜਲਦੀ ਬੰਜਰ ਹੋਣ ਲੱਗ ਗਏ ਸੀਗੇ। ਫਿਰ ਆਪਾਂ ਗੱਲ ਕਰੀਏ 1770 ਦੇ ਵਿੱਚ ਤਾਂ ਬੰਗਾਲ ਦੇ ਵਿੱਚ ਕਾਲ ਪੈ ਗਿਆ। ਇਸ ਕਾਲ ਦੇ ਵਿੱਚ 50 ਲੱਖ ਤੋਂ 1 ਕਰੋੜ ਜਿਹੜਾ ਲੋਕ ਮਾਰੇ ਗਏ ਅਤੇ ਇਹ ਨੰਬਰ ਅੱਜ ਦੇ ਮਾਡਰਨ ਇੰਡੀਆ ਦੇ ਲਈ ਜਿਹੜਾ ਉਹ ਬਹੁਤ ਬਹੁਤ ਵੱਡਾ ਨੰਬਰ ਸੀਗਾ। ਉਸ ਵਕਤ ਦੀ ਆਬਾਦੀ ਦੇ ਹਿਸਾਬ ਦੇ ਨਾਲ ਜੇ ਆਪਾਂ ਨੰਬਰ ਜਿਹੜੇ ਜੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਡਾ ਨੰਬਰ ਸੀਗਾ। ਇਹ ਤਾਂ ਸਿਰਫ ਬੰਗਾਲ ਦਾ ਹਾਲ ਹੀ ਸੀਗਾ ਅਤੇ ਇਸ ਤੋਂ ਇਲਾਵਾ ਜੇ ਦੇਸ਼ ਭਰ ਦੇ ਵਿੱਚ ਕਿਸਾਨਾਂ ਨੂੰ ਆਪਾਂ ਭਾਰੀ ਨੁਕਸਾਨ ਹੋਏ ਸੀਗੇ ਅਤੇ ਇਹ ਜ਼ਿਆਦਾ ਕਿਸਾਨਾਂ ਨੂੰ ਜਿਹੜਾ ਕਰਜ਼ੇ ਦੇ ਵਿੱਚ ਵੀ ਡੁਬਾ ਗਏ ਸੀਗੇ, ਕਿਉਂਕਿ ਅਫੀਮ ਉੱਪਰ ਲੱਗਣ ਵਾਲੀ ਲਾਗਤ ਉਹਨਾਂ ਨੂੰ ਮਿਲਣ ਵਾਲੀ ਕੀਮਤ ਤੋਂ ਬਹੁਤ ਜ਼ਿਆਦਾ ਸੀਗੀ ਅਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਈਸਟ ਇੰਡੀਆ ਕੰਪਨੀ ਨੂੰ ਕੋਈ ਵੀ ਜਿਹੜਾ ਫਰਕ ਨਹੀਂ ਪੈ ਰਿਹਾ ਸੀਗਾ। ਉਹ ਤਾਂ ਅਫੀਮ ਤੋਂ ਹੋਏ ਮੁਨਾਫੇ ਦੇ ਨਾਲ ਜਿਹੜਾ ਆਪਣਾ ਸਾਮਰਾਜ ਵਧਾਉਣ ਦੇ ਵਿੱਚ ਲੱਗੇ ਹੋਏ ਸੀਗੇ ਅਤੇ ਇਹਨਾਂ ਨੇ ਬੰਗਾਲ ਦੇ ਵਿੱਚ 1775 ਦੇ ਵਿੱਚ ਪਹਿਲੀ ਅਫੀਮ ਦੀ ਏਜੰਸੀ ਜਿਹੜੀ ਉਹ ਸਥਾਪਨਾ ਕੀਤੀ ਸੀਗੀ ਅਤੇ ਇਸ ਤੋਂ ਬਾਅਦ ਬਨਾਰਸ ਦੇ ਵਿੱਚ, ਫਿਰ ਗਾਜ਼ੀਆਬਾਦ ਦੇ ਵਿੱਚ 'ਤੇ ਆਏ। ਅਤੇ ਅੱਜ ਵੀ ਜੇ ਆਪਾਂ ਇਹਨਾਂ ਇਲਾਕਿਆਂ ਦੇ ਵਿੱਚ ਅਫੀਮ ਦੀ ਖੇਤੀ ਦੀ ਗੱਲ ਕਰੀਏ ਤਾਂ ਅੱਜ ਵੀ ਅਫੀਮ ਦੀ ਖੇਤੀ ਦਾ ਕੇਂਦਰ ਇੱਥੇ ਹੀ ਆ ਅਤੇ ਅੰਗਰੇਜ਼ ਇੱਥੋਂ ਹੀ ਅਫੀਮ ਦੀ ਜਿਹੜੀ ਖੇਤੀ ਦਾ ਵਪਾਰ ਕਰਦੇ ਹੁੰਦੇ ਸੀਗੇ ਅਤੇ ਅਫੀਮ ਦੀ ਖੇਤੀ ਤੋਂ ਅੰਗਰੇਜ਼ਾਂ ਨੇ ਜਿਹੜਾ ਬਹੁਤ ਪੈਸਾ ਕਮਾਇਆ। ਪਰ ਜਦੋਂ ਭਾਰਤ ਵਿੱਚ ਬਹੁਤ ਜ਼ਿਆਦਾ ਲੋਕ ਅਫੀਮ ਦੇ ਆਦੀ ਹੋ ਗਏ ਤਾਂ ਅੰਗਰੇਜ਼ਾਂ ਨੇ ਵਿਦੇਸ਼ਾਂ ਵਿੱਚ ਵੀ ਜਿਹੜੀ ਅਫੀਮ ਦਾ ਨਿਰਯਾਤ ਜਿਹੜਾ ਉਹ ਸ਼ੁਰੂ ਕੀਤਾ ਅਤੇ ਉਹਨਾਂ ਨੇ ਸ਼ੁਰੂਆਤ ਵਿੱਚ ਜਿਹੜੀ ਉਹ ਕੀਤੀ ਸੀਗੀ, ਉਹ ਚਾਈਨਾ ਤੋਂ ਕੀਤੀ ਸੀਗੀ। ਕਹਿਣ ਨੂੰ ਤਾਂ ਜਿਹੜਾ ਬਹੁਤ ਵਧੀਆ ਧੰਦਾ ਸੀਗਾ, ਪਰ ਇੱਥੇ ਅੰਗਰੇਜ਼ਾਂ ਨੇ ਬੇਵਕੂਫੀ ਇਹ ਕੀਤੀ ਕਿ ਇਹਨਾਂ ਨੇ ਅੰਗਰੇਜ਼ ਜਿਹੜੇ ਹੁੰਦੇ ਸੀਗੇ, ਇਹਨਾਂ ਨੂੰ ਚਾਹ ਦਾ ਬੜਾ ਸ਼ੌਂਕ ਹੁੰਦਾ ਸੀਗਾ। ਚਾਹ ਸਿਰਫ ਜਿਹੜੀ ਸੀ ਉਸ ਟਾਈਮ 'ਤੇ ਚੀਨ ਦੇ ਵਿੱਚ ਹੀ ਪਾਈ ਜਾਂਦੀ ਸੀਗੀ ਅਤੇ ਚੀਨ ਆਪਦੀ ਚਾਹ ਦੀ ਪ੍ਰੋਸੈਸਿੰਗ ਨਹੀਂ ਦੱਸਦਾ ਸੀਗਾ ਵੀ ਇਹ ਚਾਹ ਬਣਦੀ ਕਿਵੇਂ ਹੈਗੀ ਆ। ਅਤੇ ਉਹਨਾਂ ਨੇ ਅੰਗਰੇਜ਼ਾਂ ਨੇ ਫਿਰ ਕੀ ਕਿਹਾ ਨਾ ਵੀ ਚਾਹ ਦੇ ਬਦਲੇ ਵੀ ਆਪਾਂ ਵੀ ਅਫੀਮ ਇਹਨਾਂ ਤੋਂ ਲੈਂਦੇ ਹਾਂ, ਇਹਨਾਂ ਨੂੰ ਅਫੀਮ ਦਿੰਦੇ ਹਾਂ, ਚੀਨ ਨੂੰ ਅਫੀਮ ਦਿੰਦੇ ਹਾਂ ਅਤੇ ਇਹਨਾਂ ਤੋਂ ਆਪਾਂ ਵੀ ਕਹਿੰਦੇ ਚਾਹ ਦਾ ਜਿਹੜਾ ਸੀਕਰੇਟ ਹੋਊਗਾ ਇਹ ਲਵਾਂਗੇ। ਅਤੇ ਪਰ ਇੱਦਾਂ ਜਿਹੜਾ ਹੋ ਨਹੀਂ ਸਕਿਆ ਅਤੇ ਉਹ ਇਹ ਕਿਸੇ ਨੂੰ ਵੀ ਜਿਹੜਾ ਉਹਨਾਂ ਨੇ ਦੱਸਿਆ ਨਹੀਂ ਗਾ ਹੈ ਨਾ ਵੀ ਚਾਹ ਕਿਵੇਂ ਬਣਦੀ ਆ। ਅਤੇ ਇਹਨਾਂ ਨੂੰ ਚੀਨ ਨੂੰ ਤਾਂ ਕੁਝ ਨਾ ਕੁਝ ਫਿਰ ਦੇਣਾ ਹੀ ਪੈਣਾ ਸੀਗਾ, ਕਿਉਂ ਚੀਨ ਜਿਹੜਾ ਸੀਗਾ ਉਹ ਅਫੀਮ ਦਾ ਬੜਾ ਆਦੀ ਰਿਹਾ। ਜੇ ਆਪਾਂ ਗੱਲ ਕਰੀਏ ਤਾਂ ਮੁੱਖ ਉਤਪਾਦਨ ਜਿਹੜਾ ਉਦੋਂ ਹੁੰਦਾ ਸੀ, ਉਦੋਂ ਕਪਾਹ ਦਾ ਹੁੰਦਾ ਸੀਗਾ, ਜੋ ਕਿ ਭਾਰਤ ਅਤੇ ਅਫਰੀਕਾ ਦੇ ਵਿੱਚ ਵੀ ਹੁੰਦਾ ਸੀ। ਪਰ ਚੀਨ ਵੀ ਕਪਾਹ ਦੀ ਜਿਹੜੀ ਪ੍ਰੋਡਕਸ਼ਨ ਕਰਦਾ ਹੁੰਦਾ ਸੀਗਾ ਅਤੇ ਉਹਨਾਂ ਨੂੰ ਇਸ ਦੀ ਜ਼ਰੂਰਤ ਨਹੀਂ ਸੀ। ਚੀਨ ਨੂੰ ਬਦਲੇ ਦੇ ਵਿੱਚ ਜਿਹੜਾ ਉਹ ਕਹਿੰਦੇ ਸੀਗੇ ਵੀ ਚਾਂਦੀ ਚਾਹੀਦੀ ਆ ਕਿਸੇ ਦੀ, ਜਿਸ ਦੀ ਕਿ ਬ੍ਰਿਟੇਨ ਕੋਲ ਕੋਈ ਵੀ ਜਿਹੜੀ ਉਹ ਕਮੀ ਨਹੀਂ ਸੀ, ਪਰ ਉਹ ਚਾਂਦੀ ਕਿੰਨਾ ਕੁ ਟਾਈਮ ਦੇ ਸਕਦੇ ਸੀਗੇ ਅਤੇ ਉਹਨਾਂ ਨੂੰ ਵੀ ਇਹ ਡਰ ਸੀਗਾ ਵੀ ਚਾਂਦੀ ਜਿਹੜੀ ਇੱਕ ਨਾ ਇੱਕ ਦਿਨ ਖਤਮ ਹੋ ਜਾਵੇਗੀ। ਬ੍ਰਿਟੇਨ ਦੇ ਜਿਹੜੇ ਕੋਲਿਨ ਪਰਿਵਾਰ ਦੇ ਵਿੱਚ ਜਦੋਂ ਚਾਹ ਦੀ ਖਪਤ ਵਧੀ ਤਾਂ ਉਹ ਸ਼ਾਹੀ ਪਰਿਵਾਰ ਦੇ ਕੋਲ ਭੱਜੇ ਅਤੇ ਬ੍ਰਿਟੇਨ ਦੇ ਰਾਜੇ ਨੇ ਈਸਟ ਇੰਡੀਆ ਕੰਪਨੀ ਦੇ ਨਾਲ ਰਲ ਕੇ ਕੋਈ ਰਸਤਾ ਕੱਢਣ ਨੂੰ ਕਿਹਾ। ਤਾਂ ਫਿਰ ਅੱਗੇ ਸੁਣੋ, ਰਾਜੇ ਨੇ ਰਸਤਾ ਕੱਢਣ ਨੂੰ ਜਦੋਂ ਕਿਹਾ ਤਾਂ ਉਹਨਾਂ ਨੇ ਰਸਤਾ ਵੀ ਇੱਕ ਅਜਿਹਾ ਕੱਢਿਆ ਕਿ ਈਸਟ ਇੰਡੀਆ ਕੰਪਨੀ ਨੇ ਨਸ਼ੇ ਦੀ ਕਾਟ ਦੇ ਨਾਲ ਨਸ਼ੇ ਦੀ ਕਾਢ ਹੀ ਕੱਢੀ ਅਤੇ ਉਹਨਾਂ ਨੇ ਭਾਰਤ ਤੋਂ ਅਫੀਮ ਖਰੀਦਣੀ ਸ਼ੁਰੂ ਕੀਤੀ ਅਤੇ ਚਾਈਨਾ ਦੇ ਵਿੱਚ ਵੇਚਣੀ ਸ਼ੁਰੂ ਕਰਤੀ, ਅਤੇ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ। ਉਸ ਸਮੇਂ ਜਿਹੜਾ ਚਾਈਨਾ ਦੇ ਵਿੱਚ ਅਫੀਮ ਦਾ ਵਪਾਰ ਦੀ ਇਜਾਜ਼ਤ ਨਹੀਂ ਹੁੰਦੀ ਸੀਗੀ ਅਤੇ ਉਹ ਚੀਨ ਦੇ ਵਿੱਚ ਅਫੀਮ ਵੇਚਦੇ ਅਤੇ ਬਦਲੇ ਦੇ ਵਿੱਚ ਚਾਂਦੀ ਲੈਂਦੇ, ਅਤੇ ਅਫੀਮ ਦੇ ਨਾਲ ਜਿਹੜਾ ਵੀ ਫਾਇਦਾ ਹੁੰਦਾ ਸੀਗਾ ਅਤੇ ਇਹਨਾਂ 'ਚ ਜਿੰਨਾ ਜ਼ਿਆਦਾ ਵੇਚੋ ਤਾਂ ਉਨੀ ਜ਼ਿਆਦਾ ਇਹਦੀ ਮੰਗ ਜਿਹੜੀ ਵੱਧਦੀ ਜਾਂਦੀ ਸੀਗੀ। ਅਫੀਮ ਦੇ ਕਾਰੋਬਾਰ ਨੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਕੋਲ ਚਾਂਦੀ ਦੇ ਢੇਰ ਲਾ ਦਿੱਤੇ ਅਤੇ ਇਸ ਚਾਂਦੀ ਤੋਂ ਹੀ ਜਿਹੜਾ ਈਸਟ ਇੰਡੀਆ ਕੰਪਨੀ ਨੇ ਚੀਨ ਤੋਂ ਬਾਅਦ 'ਚ ਚਾਹ ਖਰੀਦੀ। ਇਹ ਕੰਮ ਲਗਭਗ 100 ਸਾਲ ਤੱਕ ਮੁੜ ਮੁੜ ਕੇ ਚੱਲਦਾ ਰਿਹਾ। ਅਤੇ ਹੁਣ ਚੀਨ ਦਾ ਰਾਜਾ ਇਸ ਤੋਂ ਬਹੁਤ ਜਿਹੜਾ ਗੱਲ ਕਰੀਏ ਤਾਂ ਪਰੇਸ਼ਾਨ ਹੋ ਗਿਆ, ਕਿਉਂਕਿ ਚੀਨ ਦੇ ਵਿੱਚ ਲੋਕ ਜਿਹੜੇ ਅਫੀਮ ਦੇ ਇੰਨੇ ਆਦੀ ਹੋ ਚੁੱਕੇ ਸੀਗੇ ਕਿ ਉਹ ਅਫੀਮ ਖਾ ਕੇ ਸਾਰਾ ਸਾਰਾ ਦਿਨ ਪਏ ਰਹਿੰਦੇ ਸੀਗੇ ਅਤੇ ਕੋਈ ਕੰਮਕਾਰ ਨਹੀਂ ਕਰਦੇ ਸੀਗੇ। ਅਤੇ ਉਦੋਂ ਬਾਅਦ 'ਚ ਚਾਹ ਦੇ ਕੰਮ ਤੋਂ ਜੋ ਚਾਂਦੀ ਆਉਂਦੀ ਸੀਗੀ, ਉਹ ਚਾਂਦੀ ਅਫੀਮ ਦੀ ਖਰੀਦ ਦੇ ਵਿੱਚ ਵਾਪਸ ਫੇਰ ਜਾ ਰਹੀ ਸੀਗੀ। ਹੁਣ ਚੀਨ ਨੂੰ ਸਿਰਫ ਘਾਟਾ ਹੀ ਘਾਟਾ ਦਿਖਾਈ ਦੇ ਰਿਹਾ ਸੀਗਾ ਅਤੇ ਚੀਨ ਨੇ ਜਵਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ 1839 ਦੇ ਵਿੱਚ ਅਫੀਮ ਦੇ 20,000 ਬਕਸੇ ਸੀਗੇ ਜਿਹੜੇ ਉਹ ਕਿੰਗ ਸਾਮਰਾਜ ਦੁਆਰਾ ਸਮੁੰਦਰ ਦੇ ਵਿੱਚ ਵਹਾ ਦਿੱਤੇ ਗਏ ਅਤੇ ਬ੍ਰਿਟਿਸ਼ ਦੇ ਨਾਲ ਚਾਹ ਵਪਾਰ ਉੱਪਰ ਜਿਹੜਾ ਬੈਨ ਲਗਾ ਦਿੱਤਾ। ਅਤੇ ਇਸ ਨੇ ਬਦਲੇ ਜਿਹੜਾ ਬ੍ਰਿਟੇਨ ਨੇ ਚਾਈਨਾ ਦੇ ਨਾਲ ਜਿਹੜਾ ਯੁੱਧ ਦਾ ਐਲਾਨ ਕਰ ਦਿੱਤਾ। 1839 ਤੋਂ 1852 ਦੇ ਵਿਚਕਾਰ ਚੀਨ ਅਤੇ ਪੱਛਮ ਦੇ ਵਿਚਕਾਰ ਜਿਹੜਾ ਦੋ ਯੁੱਧ ਹੋਏ, ਜਿਨ੍ਹਾਂ ਨੂੰ ਓਪੀਅਮ ਵਾਰ ਵੀ ਕਿਹਾ ਜਾਂਦਾ ਸੀਗਾ। ਓਪੀਅਮ ਵਾਰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਹੁਤ ਜਿਹੜਾ ਮਸ਼ਹੂਰ ਯੁੱਧ ਰਿਹਾ ਸੀਗਾ, ਕਿਉਂਕਿ ਇਸ ਦਾ ਕਾਰਨ ਹੀ ਜਿਹੜਾ ਅਫੀਮ ਹੁੰਦੀ ਸੀਗੀ। ਅਤੇ ਇਹਨਾਂ ਯੁੱਧਾਂ ਦੇ ਵਿੱਚ ਚੀਨ ਦਾ ਸਿਰਫ ਜਿਹੜਾ ਆਪਾਂ ਗੱਲ ਕਰੀਏ ਤਾਂ ਕੁਝ ਵੀ ਨਹੀਂ ਜਿਹੜਾ ਇਹਦਾ ਬਣਿਆ ਨਹੀਂ ਹੈਗਾ ਗਾ, ਹੈ ਨਾ। ਅਤੇ ਇਹਨਾਂ ਨੂੰ ਸਗੋਂ ਚੀਨ ਨੂੰ ਹੋਰ ਭਾਰੀ ਨੁਕਸਾਨ ਇਹ ਹੋਇਆ ਕਿ ਉਹਨਾਂ ਨੂੰ ਭਾਰੀ ਜੁਰਮਾਨਾ ਤੱਕ ਵੀ ਭਰਨਾ ਪਿਆ। ਇਹੀ ਕਾਰਨ ਸੀਗਾ ਕਿ ਜਿਹੜਾ ਹਾਂਗਕਾਂਗ ਸੀਗਾ ਉਹ ਬ੍ਰਿਟਿਸ਼ ਦੇ ਹੱਕ ਵਿੱਚ ਚਲਾ ਗਿਆ ਅਤੇ ਜਿਹੜਾ ਕੈਂਡਲ ਸ਼ਹਿਰ ਬਰਬਾਦ ਹੋ ਗਿਆ ਸੀਗਾ। ਅਤੇ ਹੁਣ ਤੱਕ ਜੇ ਆਪਾਂ ਦੇਖੀਏ ਕਿ ਅਫੀਮ ਸਿਰਫ ਬਰਬਾਦੀ ਦਾ ਹੀ ਕਾਰਨ ਬਣੀ, ਪਰ ਇਸ ਦਾ ਦੂਸਰਾ ਪੱਖ ਜਿਸ ਨੂੰ ਦੂਸਰੇ ਰੂਪ ਵਿੱਚ ਜੇ ਆਪਾਂ ਜਾਣੀਏ ਤਾਂ ਵੀ ਜਿਵੇਂ ਦਵਾਈਆਂ ਦੇ ਰੂਪ ਦੀ ਗੱਲ ਕਰੀਏ ਵੀ ਇਹਨਾਂ ਨੂੰ ਦਵਾਈਆਂ ਦੇ ਰੂਪ ਵਿੱਚ ਵੀ ਜਿਹੜਾ ਅਫੀਮ ਦੇ ਨਾਲ ਜਿਹੜੀਆਂ ਦਵਾਈਆਂ ਬਣਦੀਆਂ ਸੀਗੀਆਂ ਅਤੇ ਜਿਸ ਨੂੰ ਆਪਾਂ ਮੋਰਫਿਨ ਕਿਹਾ ਜਾਂਦਾ ਸੀਗਾ, ਅਤੇ ਇਸ ਨੂੰ ਇੱਕ ਹੋਰ ਨਾਮ ਨਾਲ ਵੀ ਜਾਣਿਆ ਜਾਂਦਾ ਸੀਗਾ, ਉਹ ਨਾਂ ਸੀਗਾ ਇਹਦਾ ਗੋਡਸ ਓਨ ਮੈਡੀਸਨ, ਯਾਨੀ ਕਿ ਰੱਬ ਦੀ ਦਵਾਈ। ਅਜਿਹਾ ਇਸ ਕਰਕੇ ਇਹਨੂੰ ਕਹਿੰਦੇ ਸੀਗੇ ਕਿ ਮੋਰਫਿਨ ਇੱਕ ਪੇਨ ਕਿਲਰ ਹੈ।
ਦੁਨੀਆ ਦੀ ਸਭ ਤੋਂ ਬਿਹਤਰੀਨ ਜਿਹੜੀ ਪੇਨ ਕਿਲਰ ਆ, ਸਿੱਧਾ ਬੰਦੇ ਦੇ ਜਿਹੜਾ ਉਹ ਸੈਂਟਰਲ ਨਰਵ ਸਿਸਟਮ ਦੇ ਉੱਪਰ ਜਿਹੜਾ ਆਪਦਾ ਕੰਮ ਕਰਦੀ ਸੀਗੀ ਤੇ ਮੋਰਫਿਨ ਨੂੰ ਅਫੀਮ ਨੂੰ ਪ੍ਰੋਸੈਸ ਕਰਕੇ ਜਿਹੜੀ ਉਹ ਬਣਾਈ ਜਾਂਦੀ ਹੁੰਦੀ ਸੀਗੀ, ਪਰ ਹੁਣ ਇਹ ਲੈਬਾਂ ਦੇ ਵਿੱਚ ਸਿੰਥੈਟਿਕ ਤਰੀਕਿਆਂ ਨਾਲ ਵੀ ਜਿਹੜੀ ਬਣਨ ਲੱਗ ਪਈ ਆ। ਤੇ ਮੋਰਫਿਨ ਦੀ ਖੋਜ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ 1803 ਦੇ ਵਿੱਚ ਫਰੈਡਰਿਕਸ ਵਿਲੀਅਮ ਸੈਂਟਰਲ ਨਾਮ ਦੇ ਇੱਕ ਜਿਹੜਾ ਜਰਮਨ ਦਾ ਫਾਰਮਿਸਟਰ ਸੀਗਾ, ਉਹਨਾਂ ਨੇ ਕੀਤੀ ਸੀਗੀ ਤੇ ਉਹਨਾਂ ਨੇ 1803 ਦੇ ਵਿੱਚ ਮੋਰਫਿਨ ਬਣਾਉਣ ਦੇ ਵਿੱਚ ਆਪਦੀ ਸਫਲਤਾ ਹਾਸਲ ਕੀਤੀ ਸੀਗੀ ਤੇ 1843 ਦੇ ਵਿੱਚ ਮੋਰਫਿਨ ਦਾ ਜਿਹੜਾ ਇੱਕ ਟੀਕੇ ਦਾ ਵੀ ਉਹਨਾਂ ਨੇ ਜਿਹੜਾ ਇਹਦਾ ਟੀਕੇ ਦਾ ਵੀ ਜਾਣੀ ਕਿ ਇਜਾਦ ਕਰ ਲਿਆ ਸੀਗਾ। ਜੇ ਉਸ ਸਮੇਂ ਜਦੋਂ ਵੀ ਟੀਕਾ ਸੀਗਾ, ਜਿਹੜਾ ਮੋਰਫਿਨ ਦਾ ਟੀਕਾ ਲੱਗਦਾ ਹੁੰਦਾ ਸੀਗਾ, ਉਹ ਸਿੱਧਾ ਜਿਹੜਾ ਨਾੜ ਦੇ ਵਿੱਚ ਲੱਗਦਾ ਸੀਗਾ, ਤਾਂ ਇਹਦਾ ਜਿਹੜਾ ਸੀਗਾ ਅਸਰ ਸੀਗਾ, ਉਹ 3 ਗੁਣਾ ਤੱਕ ਹੋਰ ਜ਼ਿਆਦਾ ਵੱਧ ਗਿਆ ਸੀਗਾ। ਹਾਲਾਂਕਿ ਇਸ ਦੀ ਇਹ ਗੁਣ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ ਵੀ ਬਣਾਉਂਦਾ ਹੈਗਾ। ਸਾਲ 1874 ਦੇ ਵਿੱਚ E.R. ਐਲਡਰਾਈਟ ਨਾਮ ਦੇ ਇੱਕ ਕੈਮਿਸਟਰ ਨੇ ਮੋਰਫਿਨ ਨੂੰ ਹੋਰ ਜ਼ਿਆਦਾ ਤਾਕਤਵਰ ਬਣਾਉਣ ਦੇ ਲਈ ਉਦੋਂ ਲੋਕਾਂ ਦੇ ਵਿੱਚ ਇੱਕ ਨਵਾਂ ਨਸ਼ਾ ਜਿਹੜਾ ਸਾਹਮਣੇ ਆਇਆ, ਜਿਸ ਦਾ ਨਾਂ ਸੀਗਾ ਹੀਰੋਇਨ। ਇਹ ਦੁਨੀਆ ਦਾ ਸਭ ਤੋਂ ਵੱਧ ਖਤਰਨਾਕ ਜਿਹੜਾ ਨਸ਼ਾ ਮੰਨਿਆ ਗਿਆ। ਪੂਰਬ ਤੋਂ ਲੈ ਕੇ ਪੱਛਮ ਤੱਕ ਦੁਨੀਆ ਦੇ ਵਿੱਚ ਕੁਝ ਕੁ ਸਾਲਾਂ ਦੇ ਵਿੱਚ ਹੀ ਹੀਰੋਇਨ ਦਾ ਜਿਹੜਾ ਸੰਕਟ ਇੰਨਾ ਜਿਹੜਾ ਗਹਿਰਾ ਹੋਇਆ ਕਿ ਕੁਝ ਕੁ ਸਾਲਾਂ ਦੇ ਵਿੱਚ 1809 ਦੇ ਵਿੱਚ ਅਮਰੀਕਾ ਨੇ ਅਫੀਮ ਨੂੰ ਜਿਹੜਾ ਉੱਪਰ ਬੈਨ ਲਾ ਤਾ ਸੀਗਾ ਤੇ ਫਿਰ 1810 ਦੇ ਵਿੱਚ ਬ੍ਰਿਟੇਨ ਨੇ ਵੀ ਅਫੀਮ ਦੇ ਉੱਪਰ ਬੈਨ ਲਗਾ ਦਿੱਤਾ ਸੀਗਾ ਤੇ 1953 ਦੇ ਵਿੱਚ ਸੰਸਾਰ ਦੀ ਪਹਿਲਾ ਜਿਹੜਾ ਅਫੀਮ ਸੰਮੇਲਨ ਹੋਇਆ, ਜਿਸ ਵਿੱਚ ਦੁਨੀਆ ਭਰ ਵਿੱਚ ਜਿਹੜਾ ਅਫੀਮ ਦੇ ਨਿਯਮ ਤੇ ਜਿਹੜਾ ਉਹ ਚਰਚਾ ਕੀਤੀ ਗਈ ਤੇ ਸਾਲ 1961 ਦੇ ਵਿੱਚ ਭਾਰਤ ਨੂੰ ਉਹਨਾਂ ਦੇਸ਼ਾਂ ਦੀ ਸੂਚੀ ਵਿੱਚ ਵੀ ਸ਼ਾਮਲ ਕੀਤਾ ਗਿਆ ਸੀਗਾ ਤੇ ਜੋ ਕਾਨੂੰਨੀ ਆਪਣੇ ਖੇਤਰ ਵਿੱਚ ਖੇਤੀ ਅਤੇ ਜਿਹੜਾ ਉਹ ਖਰੀਦਣ ਕਰ ਸਕਦੇ ਆ। ਭਾਰਤ ਇਕਲੌਤਾ ਦੇਸ਼ ਹੈਗਾ ਜਿਸ ਨੂੰ ਸੰਯੁਕਤ ਰਾਸ਼ਟਰ ਤੋਂ ਅਫੀਮ ਦੀ ਖੇਤੀ ਜਿਹੜੀ ਕਰਨ ਦਾ ਅਧਿਕਾਰ ਮਿਲਿਆ ਹੋਇਆ। ਅਫੀਮ ਕਰਨ ਦਾ ਜਿਹੜਾ ਲਾਇਸੈਂਸ ਸਰਕਾਰ ਦੁਆਰਾ ਹੀ ਦਿੱਤਾ ਜਾਂਦਾ, ਆਪਾਂ ਸਾਰੇ ਇਹ ਚੰਗੀ ਤਰ੍ਹਾਂ ਜਾਣਦੇ ਹੀ ਹਾਂ ਤੇ ਸਰਕਾਰ ਦੀ ਇਹੀ ਤੈਅ ਕਰਦੀ ਆ ਕਿ ਕਿੰਨੀ ਖੇਤੀ ਕਰਨੀ ਹੈ। ਤੇ ਭਾਰਤ ਵਿੱਚ ਰਾਜਸਥਾਨ ਦੇ ਝਾਲਾਵਾੜ, ਉਦੈਪੁਰ, ਕੋਟਾ, ਚਿੱਤੌੜਗੜ੍ਹ, ਪ੍ਰਤਾਪਗੜ੍ਹ ਤੇ ਉੱਤਰ ਪ੍ਰਦੇਸ਼ ਵਿੱਚ 12 ਜਗ੍ਹਾ, ਮੰਦਸੌਰ ਅਤੇ ਉਸਦੇ ਆਸੇ-ਪਾਸੇ ਹੋਰ ਇਲਾਕਿਆਂ ਦੇ ਵਿੱਚ ਕਾਫੀ ਜਿਹੜਾ ਅਫੀਮ ਦੀ ਖੇਤੀ ਕੀਤੀ ਜਾਂਦੀ ਹੈ। ਤੇ ਦੁਨੀਆ ਦੀ ਸਭ ਤੋਂ ਵੱਧ ਜ਼ਿਆਦਾ ਜੇ ਆਪਾਂ ਅਫੀਮ ਦੀ ਗੱਲ ਕਰੀਏ ਤਾਂ ਉਹ ਬਰਮਾ ਦੇ ਵਿੱਚ ਪੈਦਾ ਕੀਤੀ ਜਾਂਦੀ ਹੈ ਤੇ ਅਫਗਾਨਿਸਤਾਨ ਆ ਜਿਹੜਾ ਉਹ ਦੂਸਰੇ ਨੰਬਰ ਤੇ ਆਉਂਦਾ। ਸੋ ਦੋਸਤੋ, ਅਫੀਮ ਦਾ ਇਤਿਹਾਸ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਪੁਰਾਣਾ ਇਤਿਹਾਸ ਆ। ਤੇ ਸੋ ਜੇ ਤੁਹਾਨੂੰ ਅਫੀਮ ਦਾ ਇਤਿਹਾਸ ਵਧੀਆ ਲੱਗਿਆ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ। ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਾਂ ਦਾ।